ਮਾਲਵੇ ਦੇ ਲੋਕ ਇਸ ਗੱਲ ਨੂੰ ਅੰਡਰਸਟੈਂਡ ਕਿਉਂ ਨਹੀਂ ਕਰ ਸਕੇ ਕਿ ਬੁੱਢਾ ਨਾਲਾ ਲੁਧਿਆਣੇ ਦੀ ਪ੍ਰੋਬਲਮ ਨਹੀਂ ਹੈ, ਉਹ ਤੁਹਾਡੀ ਪ੍ਰੋਬਲਮ ਹੈ। ਸੀਐਮ, ਚੀਫ ਸੈਕਟਰੀ ਤੋਂ ਲੈ ਕੇ ਹੈਲਥ ਡਿਪਾਰਟਮੈਂਟ, ਹਰ ਬੰਦਾ ਉੱਥੇ ਜਾ ਕੇ ਖੜ ਕੇ ਅਹਿਸਾਸ ਕਰੇ ਜਾ ਕੇ ਪਹਿਲਾਂ ਵੀ ਉਹਦੇ ਆਲੇ ਦੁਆਲੇ ਦੇ ਲੋਕ ਜ਼ਿੰਦਗੀ ਕਿਵੇਂ ਕੱਟ ਰਹੇ ਹੈ। Pollution Board of Punjab is a big failure. ਪੈਸੇ ਬਣਾਉਣ ਦਾ, ਪੈਸੇ ਖਾਣ ਦਾ ਧੰਦਾ ਬਣਾਇਆ ਹੋਇਆ ਪੋਲਿਊਸ਼ਨ ਬੋਰਡ ਨੇ। ਕਾਰਵਾਈਆਂ ਹੁੰਦੀਆਂ ਜਾਂ ਗੁੱਸੇ 'ਚ, ਜਾਂ ਰੋਸੇ 'ਚ ਤੇ ਜਾਂ ਬਦਲਾਖੋਰੀ 'ਚ।
ਬਿਲਕੁਲ।
ਪ੍ਰੋਬਲਮ ਇਹ ਹੈ ਕਿ ਜਿਹੜੀ ਪੋਲੀਟੀਕਲ ਕਲਾਸ ਹੈ ਨਾ, ਉਹਨੂੰ ਪੈਸੇ ਤੋਂ ਇਲਾਵਾ ਹੋਰ ਕੁਝ ਨਜ਼ਰ ਨਹੀਂ ਆਉਂਦਾ। ਮੰਨ ਲਓ ਇਹਦੇ ਗੰਦ ਦਾ ਹੀ ਠੇਕਾ ਹੁੰਦਾ, ਵੀ ਇਹਦੇ 'ਚੋਂ ਕੋਈ 100 ਕਰੋੜ ਰੁਪਈਆ ਗੰਦ ਦਾ ਠੇਕਾ ਹੁੰਦਾ ਮੰਨ ਲਓ, ਇਹ ਸਾਫ਼ ਹੋ ਜਾਣਾ ਸੀ।
ਸਾਫ਼ ਹੋ ਜਾਣਾ।
ਉਹਨੇ ਕਹਿਣਾ ਚੱਲ 100 ਕਰੋੜ ਦਾ ਠੇਕਾ ਚੱਕਦੇ ਹਾਂ, 30 ਲਾਵਾਂਗੇ, 70 ਕਮਾਵਾਂਗੇ, ਚੱਲ ਭਲਿਆ ਲੋਕਾ, ਇਸੇ ਬਹਾਨੇ ਬੁੱਢਾ ਨਾਲਾ ਸਾਫ਼ ਹੋ। ਇਹ ਬੜੀ ਵੱਡੀ ਪ੍ਰੋਬਲਮ ਹੈ ਇਹ।
ਮੱਕੜ ਸਾਹਿਬ, ਪੰਜਾਬ ਦੇ ਪਾਣੀਆਂ ਦਾ ਮੁੱਦਾ ਫਿਰ ਇੱਕ ਵਾਰ ਚਰਚਾ 'ਚ ਹੈ। ਦੂਜੇ ਹੀ ਪਾਸੇ ਜਿਹੜਾ ਬੁੱਢੇ ਨਾਲੇ ਦਾ ਮਸਲਾ ਹੈ, ਉਹ ਹੱਲ ਕਿਉਂ ਨਹੀਂ ਹੋ ਰਿਹਾ?
ਦੇਖੋ ਜਗਪ੍ਰੀਤ, ਬੁੱਢਾ ਨਾਲਾ ਨਾ ਜਿਵੇਂ SYL political ਮੁੱਦਾ ਬਣ ਕੇ ਰਿਹਾ, ਬੁੱਢਾ ਨਾਲਾ ਲੁਧਿਆਣੇ 'ਚ ਮੁੱਦਾ ਬਣ ਕੇ ਰਿਹਾ। ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਮਾਲਵੇ ਦੇ ਲੋਕ ਇਸ ਗੱਲ ਨੂੰ ਅੰਡਰਸਟੈਂਡ ਕਿਉਂ ਨਹੀਂ ਕਰ ਸਕੇ ਕਿ ਬੁੱਢਾ ਨਾਲਾ ਲੁਧਿਆਣੇ ਦੀ ਪ੍ਰੋਬਲਮ ਨਹੀਂ ਹੈ, ਉਹ ਤੁਹਾਡੀ ਪ੍ਰੋਬਲਮ ਹੈ। ਕੈਂਸਰ ਜਿਹੜੀ ਹੈ ਉਹਦਾ ਬਹੁਤ ਵੱਡਾ ਕਾਰਨ ਹੈ ਕਿ ਬੁੱਢੇ ਨਾਲੇ ਦਾ ਜਿਹੜਾ ਸਤਲੁਜ 'ਚ ਪਾਣੀ ਜਿਹੜਾ ਮਿਕਸ ਹੋ ਰਿਹਾ ਹੈ, ਉਹ ਅੱਗੇ ਜਾ ਕੇ ਉਹੀ ਪਾਣੀ ਖੇਤਾਂ ਨੂੰ ਮਾਲਵੇ ਦੇ ਵਿੱਚ, ਖਾਸ ਤੌਰ ਤੇ ਜਿਹੜੀ ਆਪਣੀ ਬੈਲਟ ਹੈ ਫਰੀਦਕੋਟ ਤੋਂ ਲੈ ਕੇ ਮਲੋਟ ਮੁਕਤਸਰ ਤੱਕ ਇੱਧਰ ਨੂੰ ਲੱਗਦਾ, ਔਰ ਇਹ ਸਾਰੇ ਜਾਣਦੇ ਇਹ ਗੱਲ।
ਜੀ।
ਹੁਣ ਗੱਲ ਇਹ ਹੈ ਕਿ ਇਸ ਮੁੱਦੇ ਨੂੰ ਨਾ ਵੱਖੋ ਵੱਖ ਪੋਲੀਟੀਕਲ ਬੰਦਿਆਂ ਨੇ ਤੇ ਪਾਰਟੀਆਂ ਨੇ ਆਪਦੇ ਫਾਇਦੇ ਵਾਸਤੇ ਤਰੀਕੇ ਤਰੀਕੇ ਨਾਲ ਵਰਤਿਆ। ਜ਼ਿਆਦਾਤਰ ਕੋਸ਼ਿਸ਼ ਇਹ ਹੁੰਦੀ ਰਹੀ ਕਿ ਇਹਨੂੰ ਇੰਡਸਟਰੀਲਿਸਟ ਵਰਸਸ ਲੋਕ, ਫਾਰਮਰ ਨਹੀਂ, ਇੰਡਸਟਰੀ ਵਰਸਸ ਬੁੱਢਾ ਨਾਲਾ ਬਣਾ ਕੇ ਪੇਸ਼ ਕੀਤਾ ਗਿਆ, ਵਿਚ is very wrong, ਜਿਹੜੀ ਬਹੁਤ ਗਲਤ ਗੱਲ ਹੋਈ।
ਫਾਰਮਿੰਗ। ਜੀ।
ਨੋ ਡਾਊਟ ਕਿ ਇੰਡਸਟਰੀ ਪੋਲਿਊਟ ਕਰ ਰਹੀ ਹੈ, ਇੱਥੇ ਇੰਡਸਟਰੀ ਨੂੰ ਕਲੀਨ ਚਿੱਟ ਨਹੀਂ ਹੈ।
ਜੀ।
ਵੱਡੇ ਕਾਰਨ ਕੀ ਨੇ? ਪਹਿਲੀ ਗੱਲ ਤਾਂ ਇਹ ਕਿ ਤੁਹਾਡੇ ਜਿਹੜੇ ਟਰੀਟਮੈਂਟ ਪਲਾਂਟਸ ਨੇ, STPs ਨੇ, ਉਹਨਾਂ ਦੀ ਕਪੈਸਿਟੀ ਘੱਟ ਹੈ ਤੇ ਤੁਹਾਡੇ ਕੋਲੇ ਡੋਮੈਸਟਿਕ ਤੇ ਇੰਡਸਟਰੀਅਲ ਵੇਸਟ ਜਿਹੜਾ ਉਹ ਵੱਧ ਹੈ।
ਜੀ।
ਦੂਜਾ ਇਹ ਹੈ ਕਿ ਕੀ ਇਹ ਇਨਸ਼ੋਰ ਹੋਇਆ ਕਿ ਹਰੇਕ ਇੰਡਸਟਰੀ ਨੇ ਆਪਦਾ ਆਪਦਾ ਜਿਹੜਾ ਪਲਾਂਟ ਲਾਉਣਾ ਹੁੰਦਾ ਉਹ ਲਾਇਆ? ਬਹੁਤ ਸਾਰੇ ਤਾਂ ਚਲਦੇ ਹਾਲਤ 'ਚ ਨਹੀਂ ਹੈਗੇ, ਪਰ ਹੁਣ ਸਖਤੀ ਹੈ, ਮੈਂ ਜਿੰਨਾ ਕੁ ਅਬਜ਼ਰਵ ਕੀਤਾ ਕਿ ਚਲਾ ਵੀ ਰਹੇ ਹੈ।
ਬਿਲਕੁਲ।
ਦੂਜੀ ਗੱਲ ਇਹ ਹੈ ਕਿ ਕੁਝ ਇੰਡਸਟਰੀ ਐਸਾ ਪਾਣੀ ਜਿਹੜਾ ਹੈਗਾ ਉਹ ਭਾਵੇਂ ਟਰੀਟ ਵੀ ਹੋ ਜੇ ਤਾਂ ਵੀ ਉਹ ਦਰਿਆ 'ਚ ਨਹੀਂ ਪੈਣਾ ਚਾਹੀਦਾ, ਰਾਈਟ?
ਜੀ।
ਇਹ ਇਸ਼ੂਜ਼ ਨੇ। ਹੁਣ ਇਹਨਾਂ ਇਸ਼ੂਜ਼ ਨੂੰ ਕੀ ਆਪਾਂ ਜਦੋਂ ਵੀ ਮਸਲਾ ਉੱਠਦਾ ਹੈ ਨਾ ਪੋਲੀਟੀਕਲੀ, ਤਾਂ ਕੁਝ ਬੁੱਧੀਜੀਵੀ ਤਾਂ ਇਹ ਉੱਠ ਖੜਦੇ ਵੀ ਇੰਡਸਟਰੀ ਬੰਦ ਕਰ ਦਿਓ ਜੀ। ਇਹ ਬਹੁਤ ਵੱਡੀ ਬੇਵਕੂਫ ਸਟੇਟਮੈਂਟ ਹੈ ਕਿ ਇੰਡਸਟਰੀ ਬੰਦ ਕਰ ਦਿੱਤੀ ਜਾਵੇ।
ਬਿਲਕੁਲ
ਇੰਡਸਟਰੀ ਬੰਦ ਕਰਨਾ ਕੋਈ ਹੱਲ ਨਹੀਂ ਹੈ। ਤੁਹਾਨੂੰ ਆਲਟਰਨੇਟਸ, ਇੰਡਸਟਰੀ ਇੰਗਲੈਂਡ 'ਚ ਨਹੀਂ ਹੈਗੀ ਇੰਡਸਟਰੀ?
ਹੈਗੀ,
ਤੁਸੀਂ ਦੇਖੋ ਕਿ ਦੁਨੀਆ 'ਚ ਜਿੱਥੇ ਜਿੱਥੇ ਪੂਰੇ ਯੂਰਪ ਦੇ ਵਿੱਚ ਉਹਨਾਂ ਦੀਆਂ ਨਦੀਆਂ ਨਹਿਰਾਂ ਵੀ ਨੇ ਤੇ ਉਹਨਾਂ ਕੋਲ ਇੰਡਸਟਰੀ ਵੀ ਹੈ, ਤੁਹਾਡੇ ਨਾਲੋਂ ਪਹਿਲਾਂ ਦੀ ਇੰਡਸਟਰੀ ਹੈ।
ਬਿਲਕੁਲ
ਫਿਰ ਤਾਂ ਥੇਮਜ਼ ਕਾਲੀ ਹੋਣੀ ਚਾਹੀਦੀ ਸੀਗੀ ਸਭ ਤੋਂ ਪਹਿਲਾਂ, ਫਿਰ ਤਾਂ ਮੈਂਚੈਸਟਰ ਦੇ ਨੇੜੇ ਲੰਘਦੀ ਹੋਈ ਹਰ ਨਹਿਰ ਜਿਹੜੀ ਹੈ ਉਹ ਕਾਲੀ ਹੋ ਜਾਣੀ ਚਾਹੀਦੀ ਸੀਗੀ।
ਬਿਲਕੁਲ
ਕਾਰਨ ਕੀ ਹੈ ਕਿ ਤੁਹਾਡੀ ਪਲੈਨਿੰਗ ਨਹੀਂ ਹੈਗੀ। ਤੁਸੀਂ ਆਪਣੀ ਪਲੈਨਿੰਗ ਦੀ ਨਾਕਾਮੀ ਜਿਹੜੀ ਹੈ ਉਹ ਜਾਂ ਵਪਾਰੀ ਤੇ ਸਿੱਟ ਦਿੰਦੇ ਹੋ ਜਾਂ ਆਮ ਲੋਕਾਂ ਤੇ ਸਿੱਟ ਦਿੰਦੇ ਹੋ। ਹੁਣ ਉਹਦੇ ਅਰਾਊਂਡ ਜਿੰਨੀ ਇਲੀਗਲ ਡਿਵੈਲਪਮੈਂਟ ਹੋਈ ਬੁੱਢੇ ਨਾਲੇ ਦੇ, ਉਹਦਾ ਕਸੂਰਵਾਰ ਕੌਣ ਹੈ?
ਬਿਲਕੁਲ
ਉਹਦੇ ਅਰਾਊਂਡ ਮੈਂ ਤਾਂ ਪਿੱਛੇ ਜੇ ਹੈਰਾਨ ਹੋਇਆ, ਮੈਂ 2015-16 ਚ ਨਾ ਇਹ ਮੁੱਦਾ ਬਹੁਤ ਉੱਠਿਆ, 17 ਦੀ ਇਲੈਕਸ਼ਨ ਤੋਂ ਪਹਿਲਾਂ 16 ਚ ਬਹੁਤ ਉੱਠਿਆ ਸੀਗਾ। ਸੁਖਪਾਲ ਖਹਿਰਾ ਜਦੋਂ LOP ਬਣੇ 17 ਦੇ ਵਿੱਚ, ਬਾਅਦ ਦੇ ਵਿੱਚ ਉਹ ਵੀ ਗਏ ਇੱਕ ਵਾਰੀ ਉੱਥੇ। ਬੜੇ ਬੜੇ, ਮੈਂ ਲੁਧਿਆਣੇ 10 ਸਾਲ ਰਿਹਾ, ਪੱਤਰਕਾਰੀ ਕੀਤੀ, ਤੇ ਮੈਂ ਇਸ ਬੁੱਢੇ ਨਾਲੇ ਦੇ ਅਰਾਊਂਡ ਨਾ ਬੜੀ ਸਿਆਸਤ ਹੁੰਦੀ ਦੇਖੀ ਹੈ।
ਜੀ।
ਤੁਸੀਂ ਦੇਖੋ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਦੋਂ ਕਿਹਾ ਗਿਆ, ਸੰਤ ਸੀਚੇਵਾਲ ਲੱਗੇ, ਨਾਮਧਾਰੀ ਸੰਪਰਦਾ ਇਹਦੇ 'ਚ ਆਈ, ਕਿੰਨੇ ਸੌ ਕਰੋੜ ਦਿੱਤਾ, ਫਿਰ ਕਿਹਾ ਸ਼ਹਿਰ 'ਚ ਜਾਂਦੇ ਨੂੰ ਇਹਨੂੰ ਬੰਦ ਕਰ ਦਿੱਤਾ ਜਾਵੇ, ਇਹਨੂੰ ਢੱਕ ਦਿੱਤਾ ਜਾਵੇ। ਹੱਲ ਨਹੀਂ ਨਿਕਲਿਆ। ਹੱਲ will power ਦੇ ਵਿੱਚ ਪਿਆ, ਹੱਲ ਇਹ ਪਿਆ
ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਸਰਕਾਰ ਕਰਨਾ ਨਹੀਂ ਚਾਹੁੰਦੀ, ਇਹ ਸਿਰਫ ਮੁੱਦਾ ਬਣਾ ਕੇ ਰੱਖਣਾ ਚਾਹੁੰਦੀ ਹੈ ਕਿ ਜਦੋਂ ਇਲੈਕਸ਼ਨਸ ਆਉਣ।
ਕਿਉਂਕਿ ਪੋਲੀਟੀਕਲ ਪ੍ਰੈਸ਼ਰ ਨਹੀਂ। ਹਿੰਦੁਸਤਾਨ ਦੇ ਵਿੱਚ ਖਾਸ ਤੌਰ ਤੇ ਪੰਜਾਬ 'ਚ ਉਦੋਂ ਤੱਕ ਕੋਈ ਕੰਮ ਨਹੀਂ ਹੁੰਦਾ ਜਦੋਂ ਤੱਕ ਉਹਨੂੰ ਪਬਲਿਕ ਉੱਠ ਕੇ ਲਹਿਰ ਬਣਾ ਕੇ ਕਰਦੀ ਨਹੀਂ ਹੈ।
ਜੀ।
ਅਸਲ 'ਚ ਤਾਂ ਇਹ ਜਿਹੜੀ ਅੱਜ ਇਹ ਚਰਚਾਵਾਂ ਹੁੰਦੀਆਂ ਕਿ ਅਸੀਂ ਚੁਗਿਰਦਾ ਸਾਂਭਣਾ ਹੈ, ਗੁਰੂ ਸਾਹਿਬ ਦੀਆਂ ਗੁਰੂਆਂ ਪੀਰਾਂ ਦੀ ਧਰਤੀ ਸਪੀਚਾਂ 'ਚ ਕਿਹਾ ਜਾਂਦਾ ਪੰਜਾਬ, ਉਸ ਗੁਰੂਆਂ ਪੀਰਾਂ ਦੀ ਧਰਤੀ ਇਕੱਲੀ CM ਦੀ ਕੋਠੀ ਤੱਕ ਤੇ MLA ਦੀਆਂ ਕੋਠੀਆਂ ਤੱਕ, ਸਟੇਟਮੈਂਟ ਤੱਕ ਸੀਮਿਤ ਕਿਉਂ ਹੈ ਅੱਜ? ਉਹ ਜੇ ਤੁਸੀਂ ਪੰਜਾਬ ਦੀ ਇਹ ਤਸਵੀਰ ਦਿਖਾਉਣੀ ਹੈ ਤੇ ਬੁੱਢੇ ਨਾਲੇ ਤੇ ਜਾ ਕੇ ਪਹਿਲਾਂ CM, chief secretary ਤੋਂ ਲੈ ਕੇ ਹੈਲਥ ਡਿਪਾਰਟਮੈਂਟ, ਹਰ ਬੰਦਾ ਉੱਥੇ ਜਾ ਕੇ ਖੜ ਕੇ ਅਹਿਸਾਸ ਕਰੇ ਜਾ ਕੇ ਪਹਿਲਾਂ ਵੀ ਉਹਦੇ ਆਲੇ ਦੁਆਲੇ ਦੇ ਲੋਕ ਜ਼ਿੰਦਗੀ ਕਿਵੇਂ ਕੱਟ ਰਹੇ ਹੈ, ਤੇ ਇਹ ਪਾਣੀ ਜਦੋਂ ਸਤਲੁਜ ਚ ਰਲ ਜਾਂਦਾ ਉਦੋਂ ਬਾਅਦ ਪੂਰਾ ਮਾਲਵਾ ਜ਼ਿੰਦਗੀ ਕਿਵੇਂ ਕੱਟਦਾ, ਤੇ ਤੁਸੀਂ ਆਪਦੇ ਚੁਗਿਰਦੇ ਦਾ ਹਾਲ ਕੀ ਕੀਤਾ?
ਨਹੀਂ, ਇਹ ਤਾਂ ਬਹੁਤ ਬਹੁਤ ਗੰਭੀਰ ਵਿਸ਼ਾ ਮੱਕੜ ਸਾਹਿਬ। ਜੇ ਕਿਸੇ ਨੂੰ ਵੀ ਕੈਂਸਰ ਹੁੰਦਾ ਉਸ ਨਾਲ, ਮੈਂ ਇੱਕ ਬੰਦੇ ਨੂੰ ਕਹਿ ਰਿਹਾ, ਇਹ ਤਾਂ ਤੁਸੀਂ ਬਹੁਤ ਹਜ਼ਾਰਾਂ ਬੰਦੇ ਨੇ, ਕਿਸੇ ਨੂੰ ਵੀ ਕੈਂਸਰ ਹੁੰਦਾ ਹੈ ਤਾਂ ਉਹਦਾ ਜ਼ਿੰਮੇਵਾਰ।
ਹਜ਼ਾਰਾਂ ਜੀ, ਹਜ਼ਾਰਾਂ ਹਜ਼ਾਰਾਂ। ਤੁਸੀਂ ਜਸਵੰਤ ਸਿੰਘ ਜ਼ਫਰ ਸਾਹਿਬ ਇੱਕ ਵਾਰੀ ਬੜੀ ਕਮਾਲ ਦੀ, ਉਹ ਬੜੇ ਠਹਿਰਾਵ ਵਾਲੇ ਵਿਅਕਤੀ ਨੇ, ਉਹਨਾਂ ਨੇ ਬੜੇ ਠਰਮੇ ਨਾਲ ਇੱਕ ਨਾ ਪੰਜਾਬ ਦੇ ਪਾਣੀਆਂ ਦਾ ਜ਼ਿਕਰ ਹੋਇਆ ਪੰਜਾਬੀ ਭਵਨ ਲੁਧਿਆਣੇ, ਤੇ ਉੱਥੇ ਬੜੇ ਬੜੇ ਚੰਗੇ ਲੋਕ ਬੁੱਧੀਜੀਵੀ ਉੱਥੇ ਬੈਠੇ ਸੀ। ਹਰਜੋਤ ਬੈਂਸ ਉਦੋਂ ਪੋਲਿਟਿਕਸ ਨਵੀਂ ਨਵੀਂ ਜੁਆਇਨ ਕੀਤੀ ਸੀ ਉਹਨਾਂ ਨੇ, ਉਹ ਵੀ ਸਟੇਜ ਤੇ ਮੌਜੂਦ ਸੀਗੇ, ਉਦੋਂ ਮੰਤਰੀ ਨਹੀਂ ਬਣੇ ਸੀਗੇ, ਉਦੋਂ ਆਮ ਆਦਮੀ ਪਾਰਟੀ ਸ਼ਾਇਦ ਸ਼ਾਮਲ ਹੋਏ ਸੀਗੇ, ਵਕਾਲਤ ਕਰਦੇ ਸੀ ਮੇਰੇ ਖਿਆਲ, ਉਹ ਵੀ ਮੌਜੂਦ ਸੀਗੇ।
ਜੀ।
ਉਦੋਂ ਇਹ ਜ਼ਿਕਰ ਉਹਨਾਂ ਨੇ ਦੱਸਿਆ ਸੀਗਾ ਕਿ ਆਲੇ ਦੁਆਲੇ ਦੇ ਲੋਕਾਂ ਦੇ ਘਰਾਂ ਦੇ ਹਾਲਾਤ ਕੀ ਨੇ।
ਮੈਰਾਥਨਸ ਹੋਈਆਂ ਕਿ ਅਵੇਅਰ ਕੀਤਾ ਜਾਵੇ।
ਬਿਲਕੁਲ
ਜੱਗੀ, ਸਵਾਲ ਜਗਪ੍ਰੀਤ ਇੱਥੇ ਇਹ ਹੈ ਮੇਰੇ ਵੀਰ ਕਿ ਪਹਿਲੀ ਸਰਕਾਰ ਵੇਟ ਕਰ ਰਹੀ ਹੈ ਕਿ ਲੋਕ ਲਹਿਰ ਕਦੋਂ ਬਣੂਗੀ। ਹੁਣ ਅਮਿਤੋਜ ਮਾਨ ਹੋਣੇ, ਲੱਖੇ ਸਿਧਾਣੇ ਹੋਣੇ ਪਿੱਛੇ ਜੇ ਜਾ ਕੇ ਆਏ ਆ, ਕੰਵਰ ਗਰੇਵਾਲ ਹੋਣੇ ਗਏ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਹ ਮੁੱਦਾ ਚੁੱਕਿਆ ਜਾਵੇ। ਜਸਬੀਰ ਜੱਸੀ ਇਹਦੇ ਪਿੱਛੇ ਲੜਾਈ ਲੜ ਰਹੇ। ਮੈਂ ਇੱਥੇ ਦਾਦ ਦੇਣੀ ਚਾਹੁੰਦਾ ਜਸਬੀਰ ਜੱਸੀ ਨੂੰ। ਮੈਂ ਪਿਛਲੇ 25 ਸਾਲ ਤੋਂ ਪਾਣੀਆਂ ਤੇ ਚੁਗਿਰਦੇ ਦੀ ਲੜਾਈ ਲਈ ਬੋਲਦੇ ਦੇਖਿਆ।
ਜੀ।
ਇੱਕ ਨਾ NDTV ਦਾ ਪ੍ਰੋਗਰਾਮ ਆਉਂਦਾ ਸੀਗਾ ਗ੍ਰੀਨਥੌਨ, ਉਹਦੇ ਚ ਪ੍ਰਿਯੰਕਾ ਚੋਪੜਾ ਔਰ ਬੜੇ ਵੱਡੇ ਲੋਕ ਉਹਦੇ ਚ ਆਉਂਦੇ ਰਹੇ ਆ। ਜਸਬੀਰ ਜੱਸੀ ਅੱਜ ਤੋਂ 15-18 ਸਾਲ ਪਹਿਲਾਂ ਉਹਦੇ ਚ ਆ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਬੋਲ ਕੇ ਗਿਆ ਸੀ।
ਜੀ।
ਦਰਬਾਰ ਸਾਹਿਬ ਦੇ ਬਾਹਰ ਖੜ ਕੇ, ਮੇਰੇ ਖਿਆਲ ਲਾਈਵ ਚੱਲ ਰਿਹਾ ਸੀ। ਅਮਿਤਾਭ ਬੱਚਨ ਵੀ ਸ਼ਾਇਦ ਉਹਦੇ ਚ, ਮੈਂ ਜੇ ਗਲਤ ਨਾ ਹੋਵਾਂ, ਅਮਿਤਾਭ ਬੱਚਨ ਸਟੂਡੀਓ ਤੋਂ ਸੀਗੇ NDTV ਦੇ। ਗ੍ਰੀਨਥੌਨ ਇੱਕ ਜਿਵੇਂ ਉਹਨਾਂ ਦਾ ਪ੍ਰੋਗਰਾਮ ਸੀਗਾ ਕਿ ਧਰਤੀ ਹਰੀ ਕਿਵੇਂ ਕਰਨੀ ਹੈ।
ਜੀ
ਤੇ ਤੁਸੀਂ ਜੇ ਆਪਦੀ ਬਾਣੀ ਤੋਂ ਸੇਧ ਲੈ ਕੇ ਅੱਗੇ ਨਹੀਂ ਵੱਧ ਸਕਦੇ ਤਾਂ ਫਿਰ ਤੁਹਾਡਾ ਵਿਨਾਸ਼ ਤੈਅ ਹੈ। ਤੁਸੀਂ ਆਪਦੇ ਚੁਗਿਰਦੇ ਨੂੰ ਨਹੀਂ ਸਾਂਭ ਸਕਦੇ। ਤੁਸੀਂ ਮੱਤੇਵਾੜਾ ਜੰਗਲ ਖਤਮ ਕਰਨ ਲੱਗੇ ਸੀ, ਉਹ ਮਸਾਂ ਬਚਾਇਆ, ਇਹਨਾਂ ਨਹੀਂ ਬਚਾਇਆ। ਇਹ ਸਾਰੇ ਇਹ ਬਹੁਤ ਸੋਹਣੇ ਕੁਝ ਲੋਕ, ਸਰਦਾਰ ਅਜੇਪਾਲ ਬਰਾੜ ਨੇ, ਸਰਦਾਰ ਮਨਧੀਰ ਸਿੰਘ ਹੋਣੇ ਨੇ, ਅਮਿਤੋਜ ਮਾਨ ਹੈ, ਲੱਖਾ ਸਿਧਾਣਾ ਹੈ, ਆਪਣੇ ਡਾਕਟਰ ਉੱਥੋਂ ਡੈਂਟਿਸਟ ਨੇ ਜਿਹੜੇ ਲੁਧਿਆਣੇ ਵਾਲੇ ਅਮਨਦੀਪ ਸਿੰਘ, ਇਹ ਸਾਰੀ ਟੀਮ ਜਿਨ੍ਹਾਂ ਨੇ ਜੀਰੇ ਵਾਲਾ ਮੋਰਚਾ ਵੀ ਲੜਿਆ, ਮਿਸਲ ਸਤਲੁਜ ਵਾਲੀ ਸਾਰੀ ਟੀਮ ਹੈ ਜਿਹੜੀ, ਇਹ ਉਹ ਸੁਹਿਰਦ ਲੋਕ ਨੇ ਜਿਹੜੇ ਅਵੇਅਰ ਕਰਨ ਦੀ, ਹੋਰ ਬਹੁਤ ਸਾਰੀ ਦੁਨੀਆ ਨੇ ਨਿੱਕੇ ਨਿੱਕੇ ਲੈਵਲ ਤੇ, ਲੋਕਾਂ ਦਾ ਨਾਂ ਨਹੀਂ ਹੈਗਾ ਪਰ ਉਹ ਕਰ ਰਹੇ ਆ। ਪਰ ਕੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਇੰਨੇ ਸਾਲਾਂ 'ਚ ਬੁੱਢਾ ਨਾਲਾ ਸਾਫ਼ ਹੀ ਨਹੀਂ ਹੋ ਸਕਦਾ ਯਾਰ? ਔਰ ਪਲੱਸ ਮੈਂ ਇਹ ਕੋਸ਼ਿਸ਼ ਮੇਰੀ ਇਹ ਹੈ ਕਿ ਇਹਨੂੰ ਇੰਡਸਟਰੀ ਵਰਸਸ ਪੀਪਲਜ਼ ਫਾਈਟ ਨਾ ਬਣਾਓ।
ਬਿਲਕੁਲ।
ਇੰਡਸਟਰੀ ਵੀ ਜ਼ਰੂਰੀ ਹੈ, ਤੁਹਾਡਾ ਰੁਜ਼ਗਾਰ ਵੀ ਜ਼ਰੂਰੀ ਹੈ। ਹਜ਼ਾਰਾਂ ਲੋਕ ਉੱਥੋਂ ਲੁਧਿਆਣੇ ਦੀ ਇੰਡਸਟਰੀ ਤੋਂ, ਭਾਵੇਂ ਉਹ ਡਾਈਂਗ ਇੰਡਸਟਰੀ ਹੈ, ਪੂਰੀ ਦੁਨੀਆ ਦੇ ਵਿੱਚ ਤੁਹਾਡਾ ਕੱਪੜਾ ਵੀ ਜਾਣਾ ਹੈ, ਤੁਹਾਡਾ ਪ੍ਰੋਡਕਟਸ ਵੀ ਜਾਣੇ ਨੇ, ਤੁਹਾਡੀ ਸਾਈਕਲ ਇੰਡਸਟਰੀ ਵੀ ਹੈ, ਤਾਜਪੁਰ ਰੋਡ ਦੇ ਨੇੜੇ ਨਿੱਕੀ ਨਿੱਕੀ ਹੋਰ ਬਹੁਤ ਸਾਰੀ ਇੰਡਸਟਰੀ ਹੈ।
ਬਹੁਤ ਸਾਰੀ ਇੰਡਸਟਰੀ ਹੈ ਜੀ।
ਉਸ ਇੰਡਸਟਰੀ ਦੇ ਖਿਲਾਫ ਮੁਹਿੰਮ ਨਾ ਖੜੀ ਕਰੋ, ਆਲਟਰਨੇਟਸ ਲੱਭੋ। ਇਹਦੇ ਚ ਪੈਨਲ ਬਣਾ ਕੇ ਬੁੱਧੀਜੀਵੀ ਇਹਦਾ ਆਲਟਰਨੇਟ ਦੇਣ ਕਿ ਉਸ ਇੰਡਸਟਰੀ ਦਾ ਗੰਦਲੇ ਪਾਣੀ ਦਾ ਕੀ ਕੀਤਾ ਜਾਣਾ।
ਬਿਲਕੁਲ।
ਇਹ ਵੀ ਨਹੀਂ ਹੱਲ ਹੈਗਾ, ਬਹੁਤ ਸਾਰੀ ਥਾਵਾਂ ਤੇ ਬੋਰ ਕਰਕੇ ਪਾਣੀ ਵਿੱਚ ਪਾਉਣ ਲੱਗ ਗਏ, ਫਿਰ ਉਹ ਵੀ ਗਲਤ ਹੈ, ਉਹ ਵੀ ਗਲਤ ਹੈ।
ਉਹ ਤਾਂ ਉਹ ਵੀ ਗਲਤ ਹੈ।
ਤਾਂ ਇਹਦਾ ਹੱਲ ਕੱਢਿਆ ਜਾਣਾ ਚਾਹੀਦਾ ਹੈ ਕਿ ਵਰਲਡ ਲੈਵਲ ਦੇ ਉੱਤੇ ਜਿੱਥੇ ਜਿੱਥੇ ਇੰਡਸਟਰੀ ਹੈ, ਹੋਰ ਥਾਵਾਂ ਦੀ ਡਾਈਂਗ ਇੰਡਸਟਰੀ ਹੈ, ਉਹ ਕੀ ਕਰ ਰਹੇ ਹੈ, ਉਹ ਪਾਣੀ ਨੂੰ ਕਿਵੇਂ ਟਰੀਟ ਕਰ ਰਹੇ ਹੈ, ਫਿਰ ਉਹ ਟਰੀਟ ਤੋਂ ਬਾਅਦ ਕੀ ਉਹ ਪਾਣੀ ਡਾਇਰੈਕਟ ਆਪਦੀਆਂ ਨਦੀਆਂ 'ਚ ਪਾ ਰਹੇ। ਮੇਰੇ ਖਿਆਲ ਇਹ ਕਾਨੂੰਨ ਹੈ, ਮੈਂ ਜੇ ਗਲਤ ਨਾ ਹੋਵਾਂ, ਕਿ ਪਾਣੀ ਟਰੀਟ ਕਰਕੇ ਵੀ ਨਦੀ 'ਚ ਸਿੱਧਾ ਪਾਇਆ ਨਹੀਂ ਜਾ ਸਕਦਾ, ਜਿੱਥੋਂ ਤੱਕ ਮੈਨੂੰ ਧਿਆਨ ਹੈ ਕਾਨੂੰਨ ਹੈ। ਪਰ ਤੁਸੀਂ ਜੇ ਜਮਾਲਪੁਰ ਵਾਲੇ STP ਤੇ ਜਾਓਗੇ ਨਾ ਤਾਂ ਉਹਦਾ ਆਊਟਲੈਟ ਚੈੱਕ ਕਰੋ ਜਾ ਕੇ,
ਬਿਲਕੁਲ। ਮੱਕੜ ਸਾਹਿਬ, ਇਹ ਤਾਂ
ਉਹਦਾ ਆਊਟਲੈਟ, ਮੈਂ ਗੱਲ ਕੰਪਲੀਟ ਕਰਾਂ ਜਗਪ੍ਰੀਤ, ਉਹ ਪਾਣੀ ਤੁਸੀਂ ਉਹਦਾ ਸੈਂਪਲ, ਹੁਣ ਟਰੀਟਮੈਂਟ ਪਲਾਂਟ ਤੋਂ ਬਾਹਰ ਜਿਹੜਾ ਪਾਣੀ ਆਉਣਾ ਹੈ, ਟਰੀਟ ਜਿਹੜਾ ਉਹ ਕਹਿ ਰਹੇ ਅਸੀਂ ਟਰੀਟ ਕਰਤਾ, ਟਰੀਟ ਹੋਣ ਤੋਂ ਬਾਅਦ ਜਿਹੜਾ ਪਾਣੀ ਨਾਲੇ 'ਚ ਡਿੱਗ ਰਿਹਾ ਹੈ, ਤੁਸੀਂ ਉਹਦਾ ਸੈਂਪਲ ਲਓ ਪਹਿਲਾਂ, ਤਾਂ ਤੁਹਾਨੂੰ ਅਹਿਸਾਸ ਹੋ ਜਾਊਗਾ।
ਬਿਲਕੁਲ
ਮੇਰੇ ਖਿਆਲ ਇਹ ਇੱਕ ਰਿਪੋਰਟ ਵੀ ਹੈ PAU ਦੀ ਕਿ ਲੈਡ ਤੇ ਮੈਗਨੀਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਗਈ ਸੀਗੀ, if I am not wrong. ਮੈਂ ਇਹਦੇ 'ਚ ਮੈਂ ਕਿਉਂਕਿ ਮੈਂ ਉਹ ਰੀਡ ਹਾਲੇ ਬਹੁਤ ਚਿਰ ਪਹਿਲਾਂ ਕੀਤੀ ਸੀ ਤਾਂ ਮੇਰਾ ਧਿਆਨ ਨਹੀਂ ਹੈ ਹੁਣ, ਇਸ ਕਰਕੇ ਮੈਂ ਉਹਦੇ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੇ ਐਪੀਸੋਡ 'ਚੋਂ ਰਿਪੋਰਟ ਵੀ ਆਪਾਂ ਕੱਢ ਕੇ ਲਿਆਈਏ ਔਰ ਰਿਪੋਰਟ ਲੋਕਾਂ ਦੇ ਸਾਹਮਣੇ ਸਾਂਝੀ ਕਰੀਏ ਕਿ ਕੀ ਕੀ ਪਾਇਆ ਗਿਆ ਔਰ ਉਹਦਾ ਨੁਕਸਾਨ ਕੀ ਹੈ। ਮੇਰੇ ਖਿਆਲ PAU ਦੀ ਰਿਪੋਰਟ ਹੈ ਇਹ।
ਜੀ,
ਦੂਜੀ ਗੱਲ ਇਹ ਹੈ ਜਗਪ੍ਰੀਤ, ਇਹਦੇ ਵਿੱਚ ਜਿਹੜੀ ਬਹੁਤ ਇੰਪੋਰਟੈਂਟ ਗੱਲ ਹੈ ਕਿ ਜਿੰਨੇ ਇਨਲੈਟਸ ਨੇ, ਕਿਤੋਂ ਵੀ ਪੈਪ ਪਾ ਕੇ ਬੁੱਢੇ ਨਾਲੇ 'ਚ ਪਾਣੀ ਸਿੱਟਿਆ ਜਾ ਰਿਹਾ, ਉਹ ਬੰਦ ਹੋਣੇ ਚਾਹੀਦੇ, ਉਹਦਾ ਆਲਟਰਨੇਟ ਦੇਣਾ ਚਾਹੀਦਾ ਕਿ ਉਹ ਪਾਣੀ ਡੈਰੀਆਂ ਦਾ ਜਿਹੜਾ ਵੇਸਟ ਹੈ ਉਹ ਸਿੱਟਿਆ ਜਾ ਰਿਹਾ ਤਾਂ ਉਹਦਾ ਆਲਟਰਨੇਟ ਦੇਣਾ ਚਾਹੀਦਾ ਕਿ ਉਹ ਕਿੱਥੇ ਜਾਣਗੀਆਂ।
ਬਿਲਕੁਲ ਬਿਲਕੁਲ
ਸੋ ਅਲਟੀਮੇਟਲੀ ਇਹਨੂੰ ਬਹੁਤ ਵੱਡੀ ਮੁਹਿੰਮ ਬਣਾ ਕੇ ਔਰ ਇਹਨੂੰ ਇੱਕ ਐਮਰਜੈਂਸੀ ਘੋਸ਼ਿਤ ਕਰਕੇ ਕੰਮ ਕਰਨਾ ਪਊਗਾ।
ਬਿਲਕੁਲ।
ਫਿਰ ਉਹੀ ਗੱਲ ਹੈ ਕਿ ਮੈਂ ਤਾਂ ਇਹ ਮਹਿਸੂਸ ਕਰਦਾ ਭਗਵੰਤ ਮਾਨ ਲੋਕਾਂ ਦੇ ਹਰਮਨ ਪਿਆਰੇ ਨੇ, ਜੇ ਆਹ ਕੰਮ ਕਰ ਗਏ ਤਾਂ ਸਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਕੋਈ ਚੀਫ ਮਿਨਿਸਟਰ ਆਇਆ ਸੀਗਾ।
ਨਹੀਂ, ਮੈਂ ਤਾਂ ਇੱਕ ਜੇ ਆਪਾਂ ਟੀਚਰਸ ਭੇਜ ਸਕਦੇ ਹਾਂ ਬਾਹਰ, ਤਾਂ ਕੀ ਆਪਦੇ ਜਿਹੜੇ ਇੰਜੀਨੀਅਰਸ ਨੇ, ਜਿਹੜੇ ਇਹ ਸਭ ਕੁਝ ਦੇਖਦੇ ਨੇ, ਡਿਪਾਰਟਮੈਂਟ ਵਾਲੇ ਨੇ, ਉਹਨਾਂ ਨੂੰ ਬਾਹਰ ਭੇਜ ਦਿਓ।
ਤੁਹਾਨੂੰ ਕੀ ਲੱਗਦਾ ਹੈ ਕਿ ਉਹ ਉਹਨਾਂ ਨੂੰ ਪਤਾ ਨਹੀਂ ਹੋਣਾ ਹੱਲ ਕੀ ਹੈ?
ਪਤਾ ਮੈਂ ਤਾਂ ਉਹੀ ਕਹਿ ਰਿਹਾ,
ਜਗਪ੍ਰੀਤ, ਆ ਜਿਹੜਾ ਹੈ ਨਾ ਭਈਆ ਰੁਪਈਆ, ਉਹ ਮੇਰੇ ਭਈਆ ਜੋ ਹੈ ਰੁਪਈਆ, Pollution board is a big failure Punjab ਦਾ।
ਪਰ ਪਰ
ਮੈਂ ਅੱਜ ਇਹ ਗੱਲ ਕਹਿਣਾ, ਭਾਵੇਂ ਕਾਹਨ ਸਿੰਘ ਪੰਨੂ ਵਰਗੇ ਅਫਸਰ ਜਿਹੜੇ ਆ ਉਹ ਚੇਅਰਮੈਨ ਰਹਿ ਗਏ, ਪਰ Pollution Board of Punjab is a big failure. ਪੈਸੇ ਬਣਾਉਣ ਦਾ, ਪੈਸੇ ਖਾਣ ਦਾ ਧੰਦਾ ਬਣਾਇਆ ਹੋਇਆ ਪੋਲਿਊਸ਼ਨ ਬੋਰਡ ਨੇ। ਪੋਲਿਊਸ਼ਨ ਬੋਰਡ ਕਾਰਵਾਈਆਂ ਪਤਾ ਕਿੱਥੇ ਹੁੰਦੀਆਂ? ਕਾਰਵਾਈਆਂ ਹੁੰਦੀਆਂ ਜਾਂ ਗੁੱਸੇ 'ਚ, ਜਾਂ ਰੋਸੇ 'ਚ ਤੇ ਜਾਂ ਬਦਲਾਖੋਰੀ 'ਚ।
ਬਿਲਕੁਲ
ਜਗਪ੍ਰੀਤ ਨਹੀਂ ਸਮਾਨ ਪਹੁੰਚਾ ਰਿਹਾ, ਦੂਜਾ ਪਹੁੰਚਾ ਰਿਹਾ, ਜਗਪ੍ਰੀਤ ਤੇ ਕਾਰਵਾਈ ਹੋਊਗੀ।
ਪਰਚਾ ਕੱਟ ਦਿਓ,
ਗਲਤ ਸਾਰੇ ਹੀ ਨੇ, ਕਿਉਂਕਿ ਅਸੀਂ ਵੀ ਹੱਲ ਲੱਭਣ ਦੀ ਕੋਈ ਵੀ ਹੈ।
ਸਾਰੇ ਹੀ ਗਲਤ ਨੇ,
ਦੂਜੀ ਗੱਲ ਇਹ ਹੈ ਜਗਪ੍ਰੀਤ ਕਿ ਕੁਛ ਇਮਾਨਦਾਰ, ਹੁਣ ਸਰਦਾਰ ਚਰਨਜੀਤ ਸਿੰਘ ਹੋਣੇ ਰਹੇ ਨੇ ਪੋਲਿਊਸ਼ਨ ਬੋਰਡ ਦੇ ਵਿੱਚ, ਮੇਰੇ ਧਿਆਨ ਹੈ, ਉਹ ਬੜੇ ਵਾਰੀ ਚਰਚਾ ਕਰਦੇ ਹੁੰਦੇ ਸੀਗੇ ਕਿ ਪ੍ਰੋਬਲਮਸ ਕੀ ਨੇ ਔਰ ਕਿਵੇਂ ਡਿਸਕਸ ਹੋਣੀਆਂ ਚਾਹੀਦੀਆਂ। ਸੱਭਰਵਾਲ ਸਾਹਿਬ ਚੇਅਰਮੈਨ ਜਦੋਂ ਰਹੇ ਹੈ ਤਾਂ ਉਹ ਉਹਨਾਂ ਨਾਲ ਬੈਠ ਕੇ ਕਈ ਵਾਰੀ ਇਹ ਚਰਚਾ ਹੋਈ ਹੈ ਕਿ ਕਿਵੇਂ ਕਿਸ ਤਰੀਕੇ ਨਾਲ ਇਹਦਾ ਹੱਲ ਹੈ। ਪਰ ਪ੍ਰੋਬਲਮ ਇਹ ਹੈ ਕਿ ਮੈਂ ਸੌਰੀ ਟੂ ਸੇ ਕਿ ਕੋਈ ਵੀ ਵਿਲਫੁਲ ਅਫਸਰ ਅੱਜ ਤੱਕ ਜਿਹੜਾ ਹੱਲ ਕੱਢਣ ਵੱਲ ਜਾਂਦਾ ਹੋਵੇ, ਜੇ ਅਫਸਰ ਹੱਲ ਕੱਢਣ ਜਾਂਦਾ ਤਾਂ ਅੱਗੋਂ ਉੱਤੋਂ ਪ੍ਰੈਸ਼ਰ ਹੈ ਨਾ, ਇੰਡਸਟਰੀ ਦਾ ਮਾਲਕ ਫੰਡਿੰਗ ਕਰਦਾ ਹੈ।
ਉੱਤੋਂ ਆ ਜਾਂਦਾ। ਬਿਲਕੁਲ ਬਿਲਕੁਲ
ਮੈਂ ਫਿਰ ਇਹ ਕਹਿ ਰਿਹਾ ਕਿ ਮੈਂ ਇੰਡਸਟਰੀ ਦੇ ਖਿਲਾਫ ਨਹੀਂ ਆ, ਪਰ ਇਹਦਾ ਹੱਲ ਕੱਢਣਾ ਪਊਗਾ। ਇੰਡਸਟਰੀ ਬੰਦ ਕਰਨਾ ਜਾਂ ਇੰਡਸਟਰੀ ਨੂੰ ਰੋਕ ਦੇਣਾ ਹੱਲ ਨਹੀਂ ਹੈ।
ਬਿਲਕੁਲ।
ਬਟ ਅਲਟੀਮੇਟਲੀ ਕੱਲੀ ਇੰਡਸਟਰੀ ਵੀ ਨਹੀਂ ਜ਼ਿੰਮੇਦਾਰ ਹੈਗੀ, ਡੋਮੈਸਟਿਕ ਵੇਸਟ ਵੀ ਹੈ ਉਹਦੇ 'ਚ, ਉਹਦੇ 'ਚ ਹੋਰ ਬਹੁਤ ਕੁਝ ਪੈ ਰਿਹਾ। ਉਹ ਸਾਰੇ ਦੀ ਰਿਸਰਚ ਹੋ ਕੇ ਇੱਕ ਕਲੀਅਰ ਪਿਕਚਰ ਲੋਕਾਂ ਦੇ ਸਾਹਮਣੇ ਪਹਿਲਾਂ ਤਾਂ ਆਵੇ ਔਰ ਟਾਈਮ ਬਾਉਂਡ ਆਵੇ।
ਬਿਲਕੁਲ।
ਇੱਕ ਮਹੀਨਾ ਬਹੁਤ ਹੈ ਕਿਸੇ ਵੀ ਉਹਦੇ ਲਈ, ਤੁਸੀਂ 15 ਬੰਦੇ ਐਕਸਟਰਾ ਲਾ ਦਿਓ ਉਹਦੇ 'ਚ ਕਿ ਭਾਈ ਸਾਡੀ ਇਹ ਐਮਰਜੈਂਸੀ ਘੋਸ਼ਿਤ ਹੋ ਗਈ ਕਿ ਅਸੀਂ, ਤੁਸੀਂ ਤਾਂ ਗਏ ਨਹੀਂ ਅਹਿਮਦਾਬਾਦ, ਮੈਂ ਦੇਖ ਕੇ ਆਇਆ ਨਰਮਦਾ ਦਾ ਜਿਹੜਾ ਉਹਨਾਂ ਨੇ ਪੂਰਾ ਉਹ ਬਣਾਇਆ ਗੁਜਰਾਤ ਦੇ ਵਿੱਚ, ਉਹਦੇ ਨਰਮਦਾ ਦੇ ਅਰਾਊਂਡ।
ਸਾਰਾ ਕੁਝ ਕਰਨ ਨੂੰ, ਬਿਲਕੁਲ। ਬਿਲਕੁਲ। ਜੀ
ਤੁਸੀਂ ਈਵਨ ਦੇਖੋ ਨਾ, ਜਿੱਥੇ ਵਿਲ ਸੀਗੀ, ਜਿੱਥੇ ਇਹਨਾਂ ਨੂੰ ਕਮਰਸ਼ੀਅਲੀ ਬੈਨੀਫਿਟ ਸੀਗਾ, ਜਿਹੜੀ ਨਹਿਰ ਹੈ ਆਪਣੀ ਲੁਧਿਆਣੇ ਵਾਲੀ, ਜਿੱਥੇ ਸਾਊਥ ਸਿਟੀ ਡਿਵੈਲਪ ਹੋ ਗਿਆ, ਤੁਸੀਂ ਤਾਂ ਗਏ ਨਹੀਂ, ਮੈਂ ਤਾਂ ਲੁਧਿਆਣੇ ਪੁਰਾਣਾ ਰਿਹਾ, ਇੱਧਰ ਵੇਰਕਾ ਦੇ ਨਾਲ ਖੱਬੇ ਹੱਥ ਕੋਈ ਮੁੜਦਾ ਨਹੀਂ ਸੀ ਹੁੰਦਾ ਵੀ ਲੁੱਟ ਖੋਹ ਨਾ ਹੋ ਜੇ ਕਿਤੇ, ਗਾਂਹ ਪਿੰਡਾਂ ਨੂੰ ਜਾਣਾ ਹੁੰਦਾ ਸੀ।
ਜੀ ਜੀ। ਸਾਊਥ ਸਿਟੀ ਡਿਵੈਲਪ ਹੋ ਗਿਆ। ਬਿਲਕੁਲ ਬਿਲਕੁਲ।
ਤਾਂ ਅੱਜ ਸਭ ਤੋਂ ਪ੍ਰਾਈਮ ਮਹਿੰਗੀ ਥਾਂ ਉਹ ਬਣ ਗਈ, ਕਿਉਂਕਿ 15-20 ਸਾਲ, 15 ਸਾਲ ਪਹਿਲਾਂ ਲੀਡਰਸ ਨੂੰ ਇਹ ਪਤਾ ਸੀਗਾ ਇੱਥੇ ਡਿਵੈਲਪ ਕਰਾ ਦਿਓ, ਕਨਾਲ ਦੇ ਅਰਾਊਂਡ ਪ੍ਰਾਪਰਟੀ ਬੂਮ ਆਊਗਾ।
ਅੱਜ ਸ਼ਹਿਰ ਦੀ ਸਾਰਿਆਂ ਨਾਲੋਂ ਪ੍ਰਾਈਮ। ਬਿਲਕੁਲ
ਉਹਨਾਂ ਨੇ ਪਹਿਲਾਂ ਹੀ ਆਪਦੀਆਂ ਸੈਟਿੰਗਾਂ ਕੀਤੀਆਂ, ਪ੍ਰਾਪਰਟੀਆਂ ਖਰੀਦ ਲਈਆਂ, ਅੱਜ ਉਹ ਅਰਬਾਂ ਕਰੋੜਾਂ ਦੀ ਪ੍ਰਾਪਰਟੀ ਹੋ ਗਈ।
ਬਿਲਕੁਲ।
ਹੁਣ ਬੁੱਢੇ ਨਾਲਾ ਦੇ ਅਰਾਊਂਡ ਹੈ ਬੜੀ ਘਣੀ ਆਬਾਦੀ, ਡੈਂਸਲੀ ਪੋਪੂਲੇਟਡ ਹੈ ਉਹ।
ਬਿਲਕੁਲ। ਜੀ।
ਉਹ ਜਾ ਵਈਦਾ ਬਾਹਰੋਂ ਬਾਹਰ ਸਤਲੁਜ ਦੇ ਕੋਲ, ਉੱਥੇ ਇਹਨਾਂ ਨੂੰ ਦਿਖਦਾ ਕੁਝ ਨਹੀਂ।
ਬਿਲਕੁਲ। ਜੀ।
ਜੇ ਉੱਥੇ ਮਾਲ ਬਣਨੇ ਹੁੰਦੇ ਲਾ ਬੁੱਢਾ ਨਾਲਾ ਸਾਫ਼ ਹੋਇਆ ਹੁੰਦਾ, ਕਿਉਂਕਿ ਉਹਦੇ ਚੋਂ ਇਹਨਾਂ ਨੂੰ ਰੁਪਈਆ ਬਣ ਜਾਣਾ ਸੀਗਾ।
ਬਿਲਕੁਲ।
ਪ੍ਰੋਬਲਮ ਇਹ ਹੈ ਕਿ ਜਿਹੜੀ ਪੋਲੀਟੀਕਲ ਕਲਾਸ ਹੈ ਨਾ, ਉਹਨੂੰ ਪੈਸੇ ਤੋਂ ਇਲਾਵਾ ਹੋਰ ਕੁਝ ਨਜ਼ਰ ਨਹੀਂ ਆ ਰਿਹਾ। ਬਿਊਰੋਕ੍ਰੇਸੀ ਨੂੰ ਵੀ ਪੈਸੇ ਤੋਂ ਇਲਾਵਾ ਕੁਝ ਨਜ਼ਰ ਨਹੀਂ ਆ ਰਿਹਾ। ਕੋਈ ਐਸਾ ਕੰਮ ਨਹੀਂ ਹੈ ਜਿੱਥੇ ਪੈਸਾ ਇਨਵੋਲਵਡ ਨਾ ਹੋਵੇ ਤੇ ਉਹ ਕਰਦੇ ਨੇ।
ਜੀ।
ਜਿੱਥੇ ਜਿੱਥੇ ਪੈਸਾ ਇਨਵੋਲਵਡ ਹੋਊਗਾ, ਜੇ ਬੁੱਢੇ ਨਾਲੇ ਚੋਂ ਕੱਲ ਕੁਝ ਨਿਕਲੂਗਾ ਨਾ ਇਹਦੇ ਚੋਂ, ਮੰਨ ਲਓ ਇਹਦੇ ਗੰਦ ਦਾ ਹੀ ਠੇਕਾ ਹੁੰਦਾ, ਵੀ ਇਹਦੇ ਚੋਂ ਕੋਈ 100 ਕਰੋੜ ਰੁਪਈਆ ਗੰਦ ਦਾ ਠੇਕਾ ਹੁੰਦਾ ਮੰਨ ਲਓ, ਇਹ ਸਾਫ਼ ਹੋ ਜਾਣਾ ਸੀ।
ਸਾਫ਼ ਹੋ ਜਾਣਾ।
ਉਹਨੇ ਕਹਿਣਾ ਚੱਲ 100 ਕਰੋੜ ਦਾ ਠੇਕਾ ਚੱਕਦੇ ਆ, 30 ਲਾਵਾਂਗੇ, 70 ਕਮਾਵਾਂਗੇ, ਚੱਲ ਭਲਿਆ ਲੋਕਾ, ਇਸੇ ਬਹਾਨੇ ਬੁੱਢਾ ਨਾਲਾ ਸਾਫ਼ ਹੋ। ਇਹ ਬੜੀ ਵੱਡੀ ਪ੍ਰੋਬਲਮ ਹੈ ਇਹ। ਤਾਂ ਮੈਨੂੰ ਲੱਗਦਾ ਕਿ ਅਗਲੇ ਐਪੀਸੋਡ ਦੇ ਵਿੱਚ ਮੈਂ ਦਰਸ਼ਕਾਂ ਤੋਂ ਆਪਦਿਆਂ ਤੋਂ ਮਾਫੀ ਚਾਹੁੰਦਾ, ਕਿਉਂਕਿ ਅਸੀਂ ਬੈਠੇ ਹੋਏ ਪਾਣੀਆਂ ਬਾਰੇ ਚਿੰਤਤ ਸੀ ਤਾਂ ਅਸੀਂ ਇਹ ਕੀਤਾ। ਅਸੀਂ ਅੱਜ ਉਸ ਡੂੰਘਾਈ ਨਾਲ ਰਿਸਰਚ ਕਰਕੇ ਪ੍ਰੋਗਰਾਮ 'ਚ ਨਹੀਂ ਬੈਠੇ, ਜਜ਼ਬਾਤ ਵੱਧ ਨੇ, ਫੈਕਟਸ ਘੱਟ ਨੇ ਇਹਦੇ ਵਿੱਚ।
ਜੀ।
ਇਸ ਕਰਕੇ ਮੈਂ PAU ਦੀ ਉਹ ਰਿਪੋਰਟ ਆਪਾਂ ਸਾਂਝੀ ਕਰਾਂਗੇ, ਆਪਾਂ ਜਿਹੜੇ ਸੁਹਿਰਦ ਲੋਕ ਨੇ ਉਹਨਾਂ ਦੇ ਨਾਲ ਇਹਦੇ ਤੇ ਡਿਸਕਸ਼ਨ ਕਰਾਂਗੇ, ਆਪਾਂ ਲੁਧਿਆਣੇ ਦੇ ਲੋਕਾਂ ਦੇ ਨਾਲ, ਇੰਡਸਟਰੀ ਨਾਲ ਵੀ ਗੱਲ ਕਰਨੀ ਚਾਹੀਦੀ ਹੈ। ਜਿਹੜੇ ਇੰਡਸਟਰੀਲਿਸਟ ਨੇ ਉੱਥੇ, ਬਾਵਾ ਜੀ ਨੇ ਜਾਂ ਹੋਰ ਇੰਡਸਟਰੀਲਿਸਟ ਨੇ ਜਿਹੜੇ, ਅਸ਼ੋਕ ਮੱਕੜ ਮੇਰੇ ਪੁਰਾਣੇ ਮਿੱਤਰ ਨੇ
ਬਿਲਕੁਲ। ਜੀ।
ਇੰਡਸਟਰੀ ਦੇ ਉੱਥੇ, ਉਹ ਇਹਨਾਂ ਲੋਕਾਂ ਨਾਲ ਵੀ ਗੱਲ ਕਰਨੀ ਚਾਹੀਦੀ ਹੈ।
ਤਰੁਣ ਜੈਨ ਬਾਵਾ ਨੇ, ਉਹ ਇੰਡਸਟਰੀਲਿਸਟ ਨੇ, ਹਨਾ, ਉਹ ਮੇਰੇ ਖਿਆਲ ਇਲੈਕਸ਼ਨ ਵੀ ਲੜੇ ਆ ਸ਼ਾਇਦ, ਉਹ ਆਪ ਉਹ ਤਾਂ ਪੋਲੀਟੀਸ਼ੀਅਨ ਨੇ, ਉਹਨਾਂ ਨੂੰ ਸਮਝ ਹੋਣੀ ਚਾਹੀਦੀ ਇਸ ਗੱਲ ਦੀ। ਸੋ ਇਸ ਮੁੱਦੇ ਨੂੰ ਸਾਨੂੰ ਸਾਥ ਦੇਣਾ ਚਾਹੀਦਾ। ਪਹਿਲੀ ਗੱਲ ਤਾਂ ਪੰਜਾਬ ਦੀ, ਖਾਸ ਤੌਰ ਤੇ ਮਾਲਵੇ ਨੂੰ, ਇਹਨੂੰ ਲਹਿਰ ਬਣਾਓ, ਲੋਕ ਲਹਿਰ ਬਣਾਓ ਇਹਨੂੰ। ਜਦੋਂ ਤੱਕ ਇਹ ਲੋਕ ਲਹਿਰ ਨਹੀਂ ਬਣੂਗੀ, ਉਦੋਂ ਤੱਕ ਇਹ ਸਾਫ਼ ਨਹੀਂ ਹੋਣਾ।
ਜੀ।
ਤੁਹਾਡੇ ਬੱਚਿਆਂ ਦਾ ਫਿਊਚਰ ਹੀ ਬਚਣਾ। ਜਿਹੜਾ ਇਹ ਆਪਾਂ ਇਹ ਕਹਿੰਦੇ ਆ ਕਿ ਛੱਡ ਕੇ ਕੈਨੇਡਾ ਜਾ ਚੱਲੇ ਹੋ, ਜੇ ਇੱਥੇ ਰੋਕਣੇ ਆ ਤਾਂ ਕੈਂਸਰ ਵੀ ਰੋਕਣਾ ਹੈ, ਤਾਂ ਫਿਰ ਸਾਨੂੰ ਇਹੋ ਜਿਹੇ ਹੀਲੇ ਕਰਨੇ ਪੈਣਗੇ।
ਬਿਲਕੁਲ।
ਇਸ ਸਾਲ ਬਹੁਤ ਬੂਟੇ ਅਸੀਂ ਲਾਉਣ ਦਾ ਹੰਭਲਾ ਮਾਰਿਆ। ਇਸ ਸਾਲ ਅਸੀਂ ਧੀਆਂ ਦੀ ਰਾਖੀ ਲਈ ਬਹੁਤ ਬਹੁਤ ਕੁਝ ਕੀਤਾ। ਅਸੀਂ ਬਦਲ ਰਹੇ ਹਾਂ ਹੌਲੀ ਹੌਲੀ, ਅਸੀਂ ਚੰਗੇ ਪੰਜਾਬ ਵੱਲ ਜਾ ਰਹੇ ਹਾਂ। ਤਾਂ ਆਪਦੇ ਪਾਣੀ ਵੀ ਬਚਾਉਣੇ ਆ ਤਾਂ ਸਾਨੂੰ ਇਹ ਲੜਾਈ ਪਾਣੀਆਂ ਦੀ ਮੇਰੇ ਵੀਰੋ ਲੜਨੀ ਪੈਣੀ ਹੈ ਤੁਹਾਨੂੰ।
ਬਿਲਕੁਲ।